ਕਮਲ ਟਿੱਡੇ ਕੱਢ ਕਹਿੰਦਾ ਯਾਰ ਵੋਟ ਹੀ ਨਹੀਂ ਬਣੀ, ਨਹੀਂ ਤਾਂ ਹਜ਼ਾਰ ਰੁਪਈਏ ਦੀ ਵੇਚਦੇ ਤੇ ਤਿੰਨ ਕੁਕੜੀਆਂ ਲਿਆਉਂਦੇ। ਕਿੰਨੀਆਂ ਕੁਕੜੀਆਂ ਲਿਆਉਣੀਆਂ ਸੀ?
ਤਿੰਨ ਜੀ।
ਹੈਂ?
ਹਜ਼ਾਰ ਦੀਆਂ ਤਿੰਨ ਲੈ ਕੇ ਆਉਂਦੇ।
ਤਿੰਨ ਲੈ ਕੇ ਆਉਂਦਾ?
ਹਾਂਜੀ।
ਵੋਟ ਤਾਂ ਹਲੇ ਕਿੰਨੇ ਸਾਲਾਂ ਦਾ ਹੋ ਗਿਆ?
ਹੋਊਗਾ ਜੀ ਗਿਆਰਾਂ ਬਾਰਾਂ ਸਾਲਾਂ ਦਾ।
ਬਾਰਾਂ ਬਾਰਾਂ ਸਾਲਾਂ ਦਾ ਹੋ ਗਿਆ ਤਾਂ ਛੇ ਸਾਲ ਠਹਿਰ ਜਾ।
ਫੇਰ ਬਣਨਗੀਆਂ।
ਹੈਂ? ਫੇਰ ਬਣੂਗੀ ਵੋਟ ਤਾਂ। ਬੜਾ ਹਾਸਾ ਆਇਆ, ਕਹਿੰਦਾ ਬਾਈ ਯਾਰ ਵੋਟ ਨਹੀਂ ਬਣੀ, ਇਹ ਤਾਂ ਹਜ਼ਾਰ ਦੀ ਕੱਲ੍ਹ ਨੂੰ ਵੇਚਦੇ ਵੋਟ ਤੇ ਤਿੰਨ ਕੁਕੜੀਆਂ ਲਿਆਉਂਦੇ। ਸੋਚ ਵਧੀਆ ਖੈਰ ਤੇਰੀ ਹੈ ਨਾ, ਬਾਅਦ ਚ ਗਰੀਬਾਂ ਨੂੰ ਕੌਣ ਪੁੱਛਦਾ ਕਿ ਨਹੀਂ?
ਵੋਟਾਂ ਪਾ ਤਾਂ ਦਈਏ, ਕੁਛ ਕਰਦੇ ਤਾਂ ਹੈ ਨਹੀਂ ਬਾਈ ਜੀ।
ਕੁਛ ਵੀ ਨਹੀਂ ਕਰਦੇ?
ਹਾਂਜੀ।
ਹੂੰ।
ਮੂੰਹ ਤੇ ਕਹਿ ਦਾਂਗੇ ਜੀ ਵੋਟਾਂ ਵਾਲੇ ਦੇ।
ਠੀਕ ਹੈ, ਠੀਕ ਹੈ। ਵੋਟਾਂ ਤਾਂ ਆਪਣੇ ਪਿੰਡ ਤਾਂ ਕੋਈ ਮੰਗਣੀ ਨਹੀਂ ਆਇਆ ਹਨਾ?
ਗਰਮੀ 'ਚ ਕੌਣ ਨਿਕਲਦਾ ਬਾਹਰ ਜੀ?
ਕੋਈ ਨਹੀਂ ਨਿਕਲਦਾ।
ਹਾਂਜੀ।
ਠੀਕ ਹੈ, ਸੋਚ ਵਧੀਆ ਵੀ ਭੈਣ ਚੋ ਆਂਡੇ ਖਾਵਾਂਗੇ ਕਿ ਨਹੀਂ, ਤਿੰਨ ਕੁਕੜੀਆਂ ਹੀ ਫਾਇਦੇ ਦੀਆਂ ਜਿਹੜੀਆਂ ਲੈ ਲਈਆਂ ਕਿ ਨਹੀਂ?
ਹਾਂਜੀ।
ਹਾਂ, ਉਹ ਕੋਈ ਨਹੀਂ ਕੁਛ ਦਿੰਦਾ ਗਾ। ਠੀਕ ਹੈ ਵੀ ਕਮਲ ਦੇ ਕੰਮ ਆਏ ਆ ਸਾਡੇ ਟਿੱਡੇ ਕੱਢਦੇ।